ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਭਾਰਤ ਆਯਾਤ ਤੇ ਟਰੰਪ ਟੈਰਿਫ ਸੋਨੇ ਦੀਆਂ ਕੀਮਤਾਂ ਨੂੰ ਕਰਨਗੇ ਪ੍ਰਭਾਵਿਤ, ਜਾਣੋ ਕੀ ਕਹਿੰਦੇ ਹਨ ਮਾਹਿਰ। ਇਸ ਦੇ ਨਾਲ ਹੀ ਭਾਰਤ ਦੇ ਰੂਸ ਦੇ ਤੇਲ ਦੇ ਵਪਾਰ ਤੋਂ ਨਾਰਾਜ਼ ਹੋ ਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਾਰੇ ਭਾਰਤ ਆਯਾਤ ਤੇ ਪੱਚੀ ਪਰਸੈਂਟ ਪੱਚੀ ਪ੍ਰਤੀਸ਼ਤ ਦਾ ਵਾਧੂ ਟੈਰਿਫ ਲਗਾਇਆ ਹੈ। ਨਵੇਂ ਲੇਵੀ ਨਾਲ ਭਾਰਤ ਨੇ ਲਗਾਏ ਗਏ ਕੁੱਲ ਟੈਰਿਫ ਕੁੱਲ ਪੰਜਾਹ ਪ੍ਰਤੀਸ਼ਤ ਹੋ ਗਿਆ ਹੈ। ਇਹ ਮਹੱਤਵਪੂਰਨ ਟੈਰਿਫ ਵਾਧੇ ਨੂੰ ਵਾਧੇ ਨੇ ਭਾਰਤ ਭਰ ਦੇ ਗਹਿਣੇ ਨਿਰਮਾਤਾਵਾਂ ਅਤੇ ਨਿਵੇਸ਼ਕਾਂ ਵਿੱਚ ਚਿੰਤਾਵਾਂ ਪੈਦਾ ਕਰ ਦਿੱਤੀਆਂ ਹਨ। ਦੈਨਿਕ ਜਾਗਰਣ ਟੀਮ ਨੇ ਹਾਲ ਹੀ ਵਿੱਚ ਕਮਾਡੋਸ ਮਾਹਰ ਅਤੇ ਕੈਰੀਅਰ ਇਸ ਦੇ ਨਾਲ ਹੀ ਉਹਨਾਂ ਨਾਲ ਗੱਲਬਾਤ ਕੀਤੀ। ਇੱਥੇ ਨਿਵੇਸ਼ਕਾਂ ਲਈ ਉਸ ਦੀ ਸੂਝ ਅਤੇ ਸਲਾਹ ਦੀ ਸਾਰ ਹੈ। ਅਤੇ ਕੈਨੇਡੀਅਨ ਦੇ ਅਨੁਸਾਰ ਟਰੰਪ ਦੇ ਟੈਰਿਫ ਦਾ ਸਭ ਤੋਂ ਵੱਡਾ ਪ੍ਰਭਾਵ ਭਾਰੀ ਗਹਿਣਿਆਂ ਉੱਤੇ ਪਵੇਗਾ, ਕਿਉਂਕਿ ਭਾਰਤ ਦਾ ਜ਼ਿਆਦਾਤਰ ਸੋਨੇ ਜੜੇ ਹੋਏ ਗਹਿਣੇ ਅਤੇ ਹੀਰਿਆਂ ਦੇ ਰੂਪ ਵਿੱਚ ਅਮਰੀਕਾ ਨੂੰ ਨਿਰਯਾਤ ਕੀਤਾ ਹੈ। ਇਸ ਤੋਂ ਇਲਾਵਾ ਟੈਰਿਫ ਕਾਰਨ ਰੁਪਏ ਦਾ ਮੁੱਲ ਵੀ ਕਮਜ਼ੋਰ ਹੋ ਜਾਂਦਾ ਹੈ, ਜਿਸ ਦਾ ਸਿੱਧਾ ਪ੍ਰਭਾਵ ਸੋਨੇ ਦੀ ਕੀਮਤ ਤੇ ਮੰਗ ਤੇ ਪਿਆ। ਟੈਰਿਫ ਦਾ ਭਾਰਤ ਅਰਥ ਵਿਵਸਥਾ ਤੇ ਸਿੱਧਾ ਤੁਰੰਤ ਪ੍ਰਭਾਵ ਨਹੀਂ ਪਵੇਗਾ, ਪਰ ਉਹਨਾਂ ਦੇ ਅਸਿੱਧੇ ਪ੍ਰਭਾਵ ਮਹੱਤਵਪੂਰਨ ਅਤੇ ਦੇਖਣਯੋਗ ਹੋਣਗੇ। ਉਮੀਦ ਹੈ ਕਿ ਤੁਹਾਨੂੰ ਸੋਨੇ ਦੀ ਖਰੀਦਣਾ ਚਾਹੀਦਾ ਹੈ। ਅਜੇ ਕੈਨੇਡੀਅਨ ਨੂੰ ਸਲਾਹ ਦਿੱਤੀ ਹੈ ਕਿ ਸੋਨਾ ਖਰੀਦਣ ਦਾ ਫੈਸਲਾ ਮਕਸਦ ਤੇ ਨਿਰਭਰ ਕਰਦਾ ਹੈ। ਵਿਆਹ ਦੇ ਉਦੇਸ਼ ਲਈ, ਜੇਕਰ ਤੁਸੀਂ ਵਿਆਹ ਦੇ ਲਈ ਸੋਨਾ ਖਰੀਦ ਰਹੇ ਹੋ ਤਾਂ ਹੁਣ ਵੱਡਾ ਮਾਤਰਾ ਵਿੱਚ ਸੋਨਾ ਖਰੀਦਣ ਦਾ ਵਧੀਆ ਸਮਾਂ ਹੋ ਸਕਦਾ ਹੈ। ਰੋਜ਼ਾਨਾ ਵਰਤੋਂ ਲਈ, ਰੋਜ਼ਾਨਾ ਲੋੜਾਂ ਲਈ ਸੋਨਾ ਖਰੀਦਣ ਦੀ ਇੱਛਾ ਰੱਖਣ ਵਾਲਿਆਂ ਲਈ ਕੈਨੇਡੀਅਨ ਸਿਰਫ ਥੋੜ੍ਹੀ ਮਾਤਰਾ ਵਿੱਚ ਸੋਨਾ ਖਰੀਦਣ ਦਾ ਸੁਝਾਅ ਦਿੰਦਾ ਹੈ। ਇਸ ਦੇ ਨਾਲ ਹੀ ਖਬਰ ਨੂੰ ਅੰਤ ਤੱਕ ਵੇਖਣ ਲਈ ਧੰਨਵਾਦ।